26 ਜੂਨ ਨੂੰ ਥਾਣਾ ਸਿਵਲ ਲਾਈਨਜ਼ ਦੇ ਏਰੀਏ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਜੀਆ ਲਾਲ ਬਹਿਲ ਜੀ ਦੇ ਘਰ ਇੱਕ ਡਕੈਤੀ ਹੋਈ ਸੀ। ਉਸ ਡਕੈਤੀ ਦੇ ਵਿੱਚ ਕਾਫੀ ਨਗਦੀ ਅਤੇ ਜਿਹੜੇ ਗਹਿਣੇ ਆ ਚੋਰੀ ਹੋਏ ਸੀ। ਅਰਲੀ ਮਾਰਨਿੰਗ ਹੋਈ ਸੀ, ਬੜੀ ਸੈਂਸੇਸ਼ਨਲ ਬਣੀ ਸੀ। ਕਮਿਸ਼ਨਰੇਟ ਅੰਮ੍ਰਿਤਸਰ Police ਨੇ ਸ਼੍ਰੀ ਅਭਿਮਨਿਊ ਰਾਣਾ ਜੀ ਦੀ ਅਗਵਾਈ ਹੇਠ SHO Amolak, Amandeep ਅਤੇ ਬਿੰਦਰਜੀਤ ਇੰਸਪੈਕਟਰ ਸਾਹਿਬਾਨ, ਇਹਨਾਂ ਨੇ ਰਲ ਕੇ ਉਸ Robbery ਨੂੰ ਜਿਹੜਾ ਟਰੇਸ ਕੀਤਾ ਤੇ ਜਿਹੜੇ ਉਹਦੇ ਲਗਭਗ ਦੋ ਮੁਲਜ਼ਮਾਂ ਤੋਂ ਬਿਨਾਂ ਬਾਕੀ ਸਾਰੇ ਮੁਲਜ਼ਮ ਜਿਹੜੇ ਉਹ ਅਰੈਸਟ ਕਰ ਲਏ ਨੇ ਤੇ ਉਹਨਾਂ ਤੋਂ ਕਰੀਬ 41 ਲੱਖ ਰੁਪਇਆ, 800 ਗ੍ਰਾਮ ਸੋਨਾ, ਇੱਕ ਕਾਰ ਜਿਹੜੀ ਕਿ ਇਸ ਡਕੈਤੀ ਦੇ ਵਿੱਚ ਵਰਤੀ ਗਈ ਸੀ ਹਾਂਡਾ ਏਮਸ, ਅਤੇ ਇੱਕ Motorcycle ਇਹ ਰਿਕਵਰ ਕਰ ਲਿਆ। ਇਹਨਾਂ 'ਚੋਂ ਕੁਛ ਦੋਸ਼ੀ ਆ ਜਿਹੜੇ ਕ੍ਰਾਈਮ ਕਰਨ ਤੋਂ ਬਾਅਦ ਮਹਾਰਾਸ਼ਟਰ ਭੱਜ ਗਏ ਸੀ, ਕੁਛ ਮਹਾਰਾਸ਼ਟਰ ਤੋਂ ਕਾਬੂ ਕੀਤੇ ਨੇ, ਕੁਛ ਬੰਦੇ ਜਿਹੜੇ ਇੱਥੇ ਲੋਕਲ ਹੈਗੇ ਆ, ਇਹਨਾਂ ਨੂੰ ਮਦਦ ਕਰਨ 'ਚ ਲੌਜਿਸਟਿਕਸ ਕਰਨ ਦੇ ਸੀਗੇ, ਉਹ ਕੁਛ ਇੱਥੋਂ ਗ੍ਰਿਫਤਾਰ ਕੀਤੇ ਨੇ। ਕੁੱਲ 7 ਬੰਦੇ ਗ੍ਰਿਫਤਾਰ ਕਰਕੇ 41,40,000 ਰੁਪਇਆ ਰਿਕਵਰ ਕਰਕੇ, 936 ਗ੍ਰਾਮ ਜਿਊਲਰੀ ਜਿਹਦੇ 'ਚੋਂ 800 ਗ੍ਰਾਮ Gold ਆ, ਕਾਰ ਤੇ Motorcycle ਕਰਕੇ ਅੰਮ੍ਰਿਤਸਰ ਕਮਿਸ਼ਨਰੇਟ Police ਨੇ ਇੱਕ ਬਹੁਤ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਤੇ ਸਾਇੰਟੀਫਿਕ ਤਰੀਕੇ ਨਾਲ Investigation ਕਰਕੇ ਇਸ ਕੇਸ ਨੂੰ ਵਿਦਇਨ 3 ਡੇਜ਼ ਆ ਜਿਹੜਾ ਇਸ ਕੇਸ ਨੂੰ ਟਰੇਸ ਕਰਨ 'ਚ ਕਾਮਯਾਬੀ। ਮਾਸਟਰਮਾਈਂਡ ਜੀਆ ਲਾਲ ਬਹਿਲ ਜੀ ਦਾ ਇੱਕ ਡਰਾਈਵਰ ਸੀ। ਉਸ ਡਰਾਈਵਰ ਦੀ ਇੱਕ ਲੜਕੀ ਸੀ ਸ਼ਿਵਾਨੀ। ਉਸ ਸ਼ਿਵਾਨੀ ਲਤਾ ਦਾ ਇੱਕ ਮੰਗੇਤਰ ਸੀ, ਉਹ ਆਲਰੇਡੀ ਡਾਈਵੋਰਸੀ ਸੀ। ਉਹਦਾ ਇੱਕ ਮੰਗੇਤਰ ਸੀ ਗੁਰਟੇਕ ਸਿੰਘ। ਉਸ ਲੜਕੀ ਨੇ ਗੁਰਟੇਕ ਨੂੰ ਇਹ ਸੂਚਨਾ ਦਿੱਤੀ ਵੀ ਇਹਨਾਂ ਦੇ ਘਰ ਆ ਜਿਹੜਾ ਕਾਫੀ ਜਿਹੜਾ ਧਨ ਦੌਲਤ ਇੱਦਾਂ ਦਾ ਹੈਗਾ। ਉਹਨੇ ਫਿਰ ਗੁਰਟੇਕ ਨੇ ਅਗਾਂਹ ਆਪਦੇ ਸਾਥੀ ਗੁਰਪ੍ਰੀਤ, ਸੰਦੀਪ, ਦੀਪਕ, ਹਰਦੇਵ, ਇਹਨਾਂ ਨੂੰ ਨਾਲ ਅੰਗੇਜ ਕਰਕੇ ਇਹ ਅਰਲੀ ਮਾਰਨਿੰਗ ਉਹਨਾਂ ਨੂੰ ਵੇਟ ਕਰਕੇ ਜਦੋਂ ਬਾਹਰ ਆਉਣਗੇ ਦਰਵਾਜ਼ੇ ਦੇ ਬਾਹਰ ਖੜ੍ਹ ਕੇ, ਤੇ ਇਸੇ ਲੜਕੀ ਨੇ ਇਹਨਾਂ ਨੂੰ ਸੂਚਨਾ ਪ੍ਰਾਪਤ ਸੀ ਵੀ ਉਹਨਾਂ ਦਾ ਲੜਕਾ ਜਾਂ ਹੋਰ ਕੋਈ ਫੈਮਿਲੀ ਮੈਂਬਰ ਉਸ ਦਿਨ ਘਰ ਵਿੱਚ ਨਹੀਂ ਹਨ, ਵੀ ਉਹ ਬਾਹਰ ਗਏ ਨੇ ਤੇ ਉਹਨਾਂ ਦੇ ਘਰੇ ਪੈਸੇ ਨੇ। ਉਹਦੀ ਸੂਚਨਾ 'ਤੇ ਹੀ ਇਹਨਾਂ ਨੇ ਸਾਰੀ ਇਹ ਪਲੈਨਿੰਗ ਕਰਕੇ ਇਹ ਡਕੈਤੀ ਨੂੰ ਅੰਜਾਮ ਦਿੱਤਾ। ਇਹਨਾਂ ਕੋਲ ਇੱਕ ਰਿਵਾਲਵਰ ਸੀ, ਉਹ ਸਟਿਲ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹ ਰਾਤੀ ਹੀ ਲੈ ਕੇ ਆਏ ਹਾਂ ਅਸੀਂ ਮਹਾਰਾਸ਼ਟਰਾ ਤੋਂ, ਉੱਥੇ ਭੱਜੇ ਵੇ ਸੀਗੇ। Police ਨੇ ਬੜੀ ਸਾਇੰਟੀਫਿਕਲੀ, ਟੈਕਨੀਕਲੀ ਇਹਨਾਂ ਦਾ ਫੋਲੋ ਅਪ ਕਰਕੇ ਉਹਨਾਂ ਨੂੰ ਅਰੈਸਟ ਕਰਨ 'ਚ ਕਾਮਯਾਬ ਹੋਈ ਆ। ਡਿਊਰਿੰਗ ਰਿਮਾਂਡ ਐਂਡ ਇੰਟਰੋਗੇਸ਼ਨ ਜਿਹੜੀਆਂ ਬਾਕੀ ਗੱਲਾਂ ਨੇ ਵੀ ਐਗਜ਼ੈਕਟਲੀ ਕਿੰਨੀ ਥੈਫਟ ਹੋਈ ਸੀ, ਕਿੰਨਾ ਸੋਨਾ ਸੀ, ਕਿੰਨੇ ਗਹਿਣੇ ਸੀ, ਉਸ ਹਿਸਾਬ ਦੇ ਨਾਲ ਉਹ ਪਤਾ ਲਾ ਕੇ ਬਾਕੀ ਜਿਹੜੀ ਸਾਰੀ ਰਿਕਵਰੀ ਪੈਂਡਿੰਗ ਆ ਉਹ ਅਸੀਂ ਕਰ ਲਵਾਂਗੇ। ਉਹਨਾਂ ਦਾ ਬਿਲਕੁਲ ਠੀਕ ਆ, ਉਹ 95, 90, 95 ਲੱਖ ਹੀ ਦੱਸ ਰਹੇ ਨੇ, ਇਹ ਚੋਂ 41 ਲੱਖ ਹੋ ਗਿਆ। ਜਿਹੜੇ ਬਾਕੀ ਦੋ ਦੋਸ਼ੀ ਨੇ ਜਾਂ ਇਹਨਾਂ ਦੀ ਵੀ ਹਲੇ ਫਰਦਰ ਜਿਹੜੀ ਪੁੱਛਗਿੱਛ ਆ, ਉਹ ਤੋਂ ਅਸੀਂ ਜਿਹੜਾ ਵੀ ਪੈਸਾ ਹੋਊਗਾ, ਜਿਹੜੀ ਵੀ ਰਿਕਵਰੀ ਕਰਨ ਵਾਲੀ ਬਾਕੀ ਹੋਊਗੀ, ਅਸੀਂ ਰਿਕਵਰ ਕਰਾਂਗੇ।
ਡਰਾਈਵਰ ਦੀ ਇਨਵੋਲਵਮੈਂਟ ਪਾਈ ਗਈ ਹੈ?
ਘਰੋਂ ਵੀ ਵੈਪਨ ਉਹਨਾਂ ਦਾ ਜਿਹੜਾ ਲੈ ਕੇ ਚਲੇ
ਵੈਪਨ ਵੀ ਲੈ ਗਏ ਸੀ। ਉਹ ਜਿਹੜਾ ਇੱਕ ਹੋਰ ਬੰਦਾ ਹੈਗਾ ਗਾ, ਜਿਹੜਾ ਸਟਿਲ ਅਸੀਂ ਉਹਦਾ ਨਾਂ ਨਹੀਂ ਡਿਸਕਲੋਜ਼ ਕਰਨਾ, ਉਸ ਬੰਦੇ ਦੇ ਕੋਲੋਂ ਸੰਭਾਵਨਾ ਹੈਗੀ ਆ ਜਾਂ ਹੋ ਸਕਦਾ ਇਹਨਾਂ ਦੀ ਜਿਹੜੀ ਫਰਦਰ ਇੰਟਰੋਗੇਸ਼ਨ 'ਚ ਰਿਮਾਂਡ ਦੌਰਾਨ ਆ ਜਿਹੜਾ ਇਹਨਾਂ ਤੋਂ ਪੁੱਛਗਿੱਛ ਕਰਕੇ ਜਿੱਥੋਂ ਵੀ ਅਸੀਂ ਉਹਨੂੰ ਰਿਕਵਰ ਕਰ ਲਾਂਗੇ, ਕੋਈ ਇਸ਼ੂ ਨਹੀਂ।
ਡਰਾਈਵਰ ਦੀ ਇਨਵੋਲਵਮੈਂਟ ਹੈਗੀ ਡਰਾਈਵਰ ਦੀ? ਕਿਉਂਕਿ ਡਰਾਈਵਰ ਦੀ ਬੇਟੀ ਦੀ ਗੱਲ।
ਨਹੀਂ, ਡਰਾਈਵਰ ਦੀ ਕੋਈ ਇਨਵੋਲਵਮੈਂਟ ਨਹੀਂ। ਡਰਾਈਵਰ ਦੀ ਲੜਕੀ ਨੂੰ ਹੀ ਇਸ ਗੱਲ ਦਾ ਪਤਾ ਸੀ। ਐਜ਼ ਆਫ now driver ਦੇ ਬਾਰੇ ਕੋਈ ਇਦਾਂ ਦੀ ਸੂਚਨਾ ਨਹੀਂ ਮਿਲੀ ਕਿ ਉਹਦੀ ਇਨਵੋਲਵਮੈਂਟ ਆ।
ਲੜਕੀ ਉਹਨਾਂ ਦੇ ਘਰ ਕੰਮ ਕਰਦੀ ਸਰ? ਲੜਕੀ ਕੰਮ ਕਰਦੀ ਉਹਨਾਂ ਦੇ ਘਰ?
ਹੈਂ ਜੀ?
ਲੜਕੀ ਉਹਨਾਂ ਦੇ ਘਰ ਕੰਮ ਕਰਦੀ ਸੀ?
ਲੜਕੀ ਦਾ ਆਉਣ ਜਾਣ ਸੀ ਆਪਣੇ ਪਿਤਾ ਦਾ ਡਰਾਈਵਰ ਹੋਣ ਦੇ ਨਾਂ ਤੇ, ਉਹਨਾਂ ਦੇ ਘਰੇ ਕੰਮ ਕਰਨ ਦੀ ਨਹੀਂ ਹੈਗੀ ਸੀ।
ਸਰ, ਟੋਟਲ ਨੋਮੀਨੇਟ ਕਿੰਨੇ?
ਨੌ ਬੰਦੇ ਟੋਟਲ ਨੋਮੀਨੇਟ ਹੋਏ ਨੇ। ਓਰੀਜਨਲੀ ਸਾਨੂੰ ਜਿਹੜਾ ਇਹਨਾਂ ਦੀ ਓਰੀਜਨਲ ਇਨਫੋਰਮੇਸ਼ਨ ਦਾ ਚਾਰ ਬੰਦੇ ਆਏ ਸੀ, ਪਰ ਚਾਰ ਤੋਂ ਅਸੀਂ ਜਿਹੜੇ ਟੋਟਲ ਨੌ ਬੰਦੇ ਨੋਮੀਨੇਟ ਕਰ ਲਏ ਨੇ, ਜਿਨ੍ਹਾਂ ਚੋਂ ਸੱਤ ਬੰਦੇ ਅਰੈਸਟ ਕਰ ਲਏ ਨੇ, ਦੋ ਬਾਕੀ ਨੇ, ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਾਂਗੇ।
ਸਾਹਿਬ, ਲੜਕੀ ਦਾ ਜਿਹੜਾ ਕੋਈ ਰਿਲੇਸ਼ਨ ਸੀਗਾ ਕੋਈ?
ਕਿਹੜੇ ਲੜਕੀ?
ਰਿਲੇਸ਼ਨਸ਼ਿਪ ਲੜਕੀ ਦਾ ਕੋਈ ਬॉयਫ੍ਰੈਂਡ ਨਾਲ?
ਲੜਕੀ ਦਾ ਬॉयਫ੍ਰੈਂਡ ਹੀ ਗੁਰਟੇਕ ਸੀ, ਉਹਦਾ ਮੰਗੇਤਰ ਸੀ, ਉਹਦੇ ਨਾਲ ਮੰਗਣੀ ਪੱਕੀ ਹੋਈ ਸੀ, ਔਨ ਰਿਕਾਰਡ ਨਹੀਂ ਸੀ। ਹਾਂਜੀ, ਇਹਨਾਂ ਚੋਂ ਜਿਹੜਾ ਮੇਨ ਇਹਨਾਂ ਦਾ ਮਾਸਟਰਮਾਈਂਡ ਆ ਗੁਰਪ੍ਰੀਤ ਸਿੰਘ, ਉਹ 'ਤੇ ਇੱਕ ਕਤਲ ਦਾ ਪਰਚਾ ਦਰਜ ਸੀ, ਉਹ 'ਤੇ ਇੱਕ ਨਸ਼ਿਆਂ ਦਾ NDPS ਦਾ ਪਰਚਾ ਦਰਜ ਆ। ਜਿਹੜਾ ਸੰਦੀਪ ਆ, ਉਹ 'ਤੇ ਵੀ ਇੱਕ ਆਰਮਜ਼ ਐਕਟ ਦਾ ਪਰਚਾ ਦਰਜ ਆ। ਇੱਕ ਹੋਰ ਬੰਦਾ ਹੈਗਾ, ਉਹ 'ਤੇ ਐਕਸਾਈਜ਼ ਦਾ ਪਰਚਾ ਦਰਜ ਆ। ਇੱਥੋਂ ਅਲੱਗ-ਅਲੱਗ ਬੰਦਿਆਂ ਤੋਂ ਹੀ ਰਿਕਵਰ ਹੋਏ ਨੇ, ਲੋਕਲ ਨੇ, ਕਿਸੇ ਨੇ ਕਿਸੇ ਨੂੰ ਦਿੱਤੇ ਸੀ, ਕਿਸੇ ਨੇ ਕਿਸੇ ਨੂੰ ਦਿੱਤੇ ਸੀ, ਉਹ ਅਸੀਂ ਸਾਰੀ ਰਿਕਵਰੀ ਪਾ ਲਈ ਆ।
ਸਰ, ਉਹਨਾਂ ਦਾ ਪਰਚਾ ਦਰਜ ਹੋਏਗਾ ਜਿਨ੍ਹਾਂ ਨੂੰ ਪੈਸੇ ਦਿੱਤੇ ਸੀ ਉਹਨਾਂ ਨੇ?
ਉਹ ਵੀ ਅਸੀਂ ਦੋ ਬੰਦੇ ਆ ਜਿਹੜੇ ਵਿੱਚ ਇਨਵੋਲਵ ਆ। ਇੱਕ ਜਿਹੜਾ ਮੇਨ ਦੋਸ਼ੀ ਹੈਗਾ, ਉਹਦਾ ਮਾਮਾ ਸੀ, ਉਹ ਆਪਦੇ ਮਾਮੇ ਨੂੰ ਕੁਛ ਜਿਹੜਾ ਸਮਾਨ ਦੇ ਗਿਆ ਸੀ, ਕੁਛ ਉਹ ਤੋਂ ਰਿਕਵਰੀ ਹੋਈ ਆ। ਸੇਮ ਇੱਕ ਹੋਰ ਹੈਗਾ ਬੰਦਾ ਇਹਦਾ, ਜਿਹੜਾ ਗੁਰਟੇਕ ਆ, ਇਹਦਾ ਫਾਦਰ ਆ ਹਰਦੇਵ ਸਿੰਘ, ਉਹ ਤੋਂ ਵੀ ਅਸੀਂ ਰਿਕਵਰੀ ਕੀਤੀ ਆ, ਕੁਛ ਉਹ ਤੋਂ ਪੈਸੇ ਮਿਲੇ ਸੀ, ਉਹਨੂੰ ਵੀ ਅਸੀਂ ਅਰੈਸਟ ਪਾ ਲਿਆ। ਇਹ 800 ਗ੍ਰਾਮ ਆ ਜੀ। ਉਹਨਾਂ ਨੂੰ ਵੀ ਅਸੀਂ ਘਰ ਵਾਲਿਆਂ ਨੂੰ ਵੀ ਦੱਸਿਆ, ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਕੰਸਲਟ ਕਰਕੇ ਅਸੀਂ ਵੀ ਫਾਈਨਲੀ ਚੈੱਕ ਕਰਦੇ ਹਾਂ ਵੀ ਕਿੰਨਾ ਹੈ, ਤੇ ਅਸੀਂ ਦੋਸ਼ੀਆਂ ਦੀ ਪੁੱਛਗਿੱਛ ਤੋਂ ਅਸੀਂ ਵੀ ਸਟੈਬਲਿਸ਼ ਕਰ ਲਾਂਗੇ ਵੀ ਐਗਜ਼ੈਕਟਲੀ ਜਿਹੜਾ ਕਿੰਨਾ ਜਿਹੜਾ ਉਹਨਾਂ ਦਾ ਗਹਿਣਾ ਸੀ, ਕਿੰਨਾ ਸੋਨੇ ਸੀ।
ਮਹਾਰਾਸ਼ਟਰ ਵੀ ਟਿਪ ਆਫ ਲੱਭਾ?
ਉਤੋਂ ਬੰਦੇ ਹੀ ਮਿਲੇ ਨੇ। ਇਹ ਇੱਥੋਂ ਜਦੋਂ ਇਹਨਾਂ ਨੇ ਇਹ Robbery ਕਰਕੇ ਆ, ਉੱਥੋਂ ਲੁਕਣ ਦੇ ਨਜ਼ਰੀਏ ਇਹਨਾਂ ਚੋਂ ਇੱਕ ਬੰਦਾ ਪਹਿਲਾਂ ਉੱਥੇ ਕੰਮ-ਕੁਮ ਕਰਦਾ ਸੀ, ਉਸ ਜ਼ਰੀਏ ਉੱਥੇ ਜਾ ਕੇ ਲੁਕਣ ਦੇ ਲਈ ਉੱਥੇ ਗਏ ਸੀ।
ਸਰ, ਮਹਾਰਾਸ਼ਟਰ ਜਾਣ ਦਾ ਮਕਸਦ ਕੀ ਸੀ, ਇੰਨੀ ਦੂਸਰੀ ਸਟੇਟ?
ਇਹਨਾਂ ਨੇ ਆਪਣਾ ਇੱਥੋਂ Robbery ਕਰਕੇ ਜਾ ਕੇ ਸੈਟਲ ਹੋਣ ਦਾ ਸੀ ਵੀ ਇੱਥੇ ਨੇੜੇ ਆ, ਫੜੇ ਜਾਵਾਂਗੇ, ਪਛਾਣ ਹੋ ਜਾਊਗਾ। ਇੱਥੋਂ ਜਾ ਕੇ ਲੁਕਣ ਗਾ ਸੀ ਇਹਨਾਂ ਦੀ, ਉੱਥੇ ਜਾ ਕੇ ਉੱਥੇ ਲੁੱਕ ਕੇ ਕੁਝ ਟਾਈਮ ਕੱਢਾਂਗੇ, ਜੋ ਟਾਈਮ ਪਾਸ ਹੋ ਗਿਆ ਦੁਬਾਰਾ ਵਾਪਸ ਆ ਜਾਵਾਂਗੇ।
ਮਹਾਰਾਸ਼ਟਰ ਤੋਂ ਮਾਲ ਵੀ ਪਰਚੇਸ ਕਰਦੇ
ਫੜਿਆ ਗਿਆ ਜੀ?
ਹਾਂਜੀ।
ਦੋ ਜਿਹੜੇ ਰਹਿੰਦੇ ਸਰ, ਉਹ ਕੌਣ ਨੇ ਜਿਹੜੇ?
ਉਹ ਉਹਨਾਂ ਦੇ ਨਾਂ ਅਸੀਂ Investigation ਰੀਜਨਾਂ ਕਰਕੇ ਡਿਕਲੇਅਰ ਨਹੀਂ ਕਰ ਸਕਦੇ, ਉਹ ਫੜਨ ਤੋਂ ਬਾਅਦ ਦੱਸ ਦਾਂਗੇ। ਮਾਸਟਰਮਾਈਂਡ ਇਹਨਾਂ ਦਾ ਗੁਰਪ੍ਰੀਤ ਸਿੰਘ, ਗੁਰਪ੍ਰੀਤ ਹੀ ਹੈ। ਯੈਸ, ਸਾਡੀ Police ਨੇ ਪ੍ਰੋਫੈਸ਼ਨਲੀ ਐਂਡ ਸਾਇੰਟੀਫਿਕਲੀ ਹਰ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਹੈਗੇ ਨੇ ਸਕਿੱਲਸ ਹੈਗੇ ਆ, ਉਹ ਯੂਜ਼ ਕੀਤੇ ਆ, ਉਹ ਯੂਜ਼ ਕਰਕੇ ਹੀ ਟਰੇਸ ਕੀਤੀ ਆ। ਇਹ ਜਿਹੜਾ ਇਦਾਂ ਦਾ ਅੰਜਾਮ ਆ, ਐਜ਼ ਆਫ now ਦੀ ਹੁਣ ਤੱਕ ਦੀ ਪੁੱਛਗਿੱਛ ਤੋਂ ਇਹ ਪਹਿਲੀ ਵਾਰੀ ਹੋਇਆ। ਉਸ ਲੜਕੀ ਦੀ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਲਾਲਚ ਵਸ ਆ ਕੇ, ਕੁਝ ਕ੍ਰਿਮੀਨਲ ਬੰਦੇ ਸੀ, ਕੁਝ ਹੋਰ ਨਾਲ ਰਲਾ ਲਏ, ਕਿਸੇ ਨੇ ਕੋਈ ਰਹਿਣ ਦਾ ਇੰਤਜ਼ਾਮ ਕਰਤਾ, ਕਿਸੇ ਨੂੰ ਭਜਾਉਣ ਦਾ ਇੰਤਜ਼ਾਮ ਕਰਤਾ। ਇਹ ਫਸਟ ਟਾਈਮ ਇਦਾਂ ਦੇ ਨੋਟਿਸ ਆਇਆ। ਬਾਕੀ ਇੰਟਰੋਗੇਸ਼ਨ ਦੌਰਾਨ ਜੋ ਵੀ ਗੱਲ ਸਾਹਮਣੇ ਆਵੇਗੀ, ਕੋਈ ਇਹਨਾਂ ਦਾ ਹੋਰ ਪ੍ਰੀਵੀਅਸ ਇਦਾਂ ਦਾ ਕ੍ਰਾਈਮ ਆ ਜਿਹੜਾ ਨਾ ਰਿਕਾਰਡਡ ਹੋਵੇ, ਨਾ ਰਜਿਸਟਰਡ ਹੋਵੇ, ਉਹ ਅਸੀਂ ਪਤਾ ਲਵਾਂਗੇ।
ਗੁਰਪ੍ਰੀਤ ਸਰ ਰਹਿੰਦਾ ਕਿੱਥੇ ਹੈ ਤੇ ਜੀ ਕਰਦਾ ਕੀ ਹੈ ਵੈਸੇ, ਉਹਦਾ ਪ੍ਰੋਫੈਸ਼ਨ ਕੀ ਹੈ?
ਗੁਰਪ੍ਰੀਤ ਸਬਜ਼ੀ ਵੇਚਣ ਦਾ ਕੰਮ ਕਰਦਾ ਜੀ, ਇੱਥੇ ਹੀ ਇੰਦਰਾ ਕਲੋਨੀ, ਮਜੀਠਾ ਰੋਡ, ਅੰਮ੍ਰਿਤਸਰ 'ਚ ਰਹਿੰਦਾ। ਲੁਟੇਰਿਆਂ ਦਾ ਮੋਟਿਵ ਕੀ ਹੁੰਦਾ ਗਾ? ਲੁਟੇਰਿਆਂ ਦਾ ਮੋਟਿਵ ਤਾਂ ਲੁੱਟ ਦਾ ਮਾਲ ਇਕੱਠਾ ਕਰਨਾ, ਆਪਦਾ ਟਾਈਮ ਪਾਸ ਕਰਨਾ, ਇਹੀ ਹੁੰਦਾ ਗਾ। ਇਹਨਾਂ ਦੀ ਇਨਵੈਸਟਮੈਂਟ ਟਾਈਪ ਜਾਂ ਉੱਦਾਂ ਦੀ ਕੋਈ ਵਿਜ਼ਨ ਨਹੀਂ ਹੈਗੀ। ਇਹ ਸਾਰੇ ਨਾਰਮਲੀ ਕੋਈ ਸ਼ੈਫ ਦਾ ਕੰਮ ਕਰਦਾ, ਕੋਈ ਟੈਕਸੀ ਦਾ ਕੰਮ ਕਰਦਾ। ਇੱਕ ਲਾਲਚ ਵਸ ਹੋ ਕੇ ਇਹਨਾਂ ਨੇ ਇਹ ਲੁੱਟ ਜਿਹੜੀ ਕੀਤੀ ਆ। ਉਹ ਇੱਕ ਵਿਅਕਤੀ ਨੂੰ ਉਹਨਾਂ ਨੇ ਧਮਕੀ ਦਿੱਤੀ ਸੀ, ਗੋਲਡੀ ਬਰਾੜ ਦਾ ਨਾਮ ਲੈ ਕੇ ਐਕਸਟੋਰਸ਼ਨ ਦੀ ਧਮਕੀ ਦਿੱਤੀ ਸੀ। ਉਹ ਇਮੀਡੀਏਟਲੀ Police ਨੇ ਉਹਨਾਂ ਦੇ ਲਿੰਕਸ ਤੋਂ ਸਟੈਬਲਿਸ਼ ਕਰਕੇ ਉਹ ਦੋਨੇ ਬੰਦੇ ਜਿਹੜੇ ਫਰਜ਼ੀ ਗੋਲਡੀ ਬਰਾੜ ਦਾ ਨਾਮ ਲੈ ਕੇ ਉਹਨੇ ਇੱਕ ਕਾਲ ਕੀਤੀ ਸੀ, ਉਦੋਂ ਐਕਸਟੋਰਸ਼ਨ ਕਰਨ ਦੀ ਕਾਲ ਪਾਈ ਸੀ, ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨੂੰ ਟਰੇਸ ਕੀਤਾ।
ਸਰ।
ਉਹ ਸਾਡਾ ਇੱਕ ਰਿਟਾਇਰਡ ਜਿਹੜਾ Police ਕਰਮਚਾਰੀ ਸੀ, ਉਹਨੂੰ ਡਾਕਟਰ ਹੈ, ਡਾਕਟਰ ਕਾਲੜਾ ਸੀ। ਡਾਕਟਰ ਕਾਲੜਾ ਨੂੰ ਜਿਹੜੀ ਇਹ ਧਮਕੀ ਦਿੱਤੀ ਸੀ ਉਹਨਾਂ ਨੇ। ਲੋਕਲ ਪ੍ਰਤਾਪ ਨਗਰ ਡੀ ਡਿਵੀਜ਼ਨ ਦੇ ਬੰਦੇ ਸੀ ਜਿਹੜੇ ਇਹਦੇ 'ਚ ਇਨਵੋਲਵ ਹੈਗੇ ਸੀ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ।
ਸਰ, ਕੋਈ ਪਰਚਾ ਵੀ ਹੈ ਉਹਨਾਂ ਦੇ ਪਹਿਲੇ ਦੋਵਾਂ ਬੰਦਿਆਂ ਦੇ?
ਨਹੀਂ, ਐਜ਼ ਆਫ now ਉਹਨਾਂ ਤੇ ਕੋਈ ਪਹਿਲਾਂ ਪਰਚਾ ਨਹੀਂ ਹੈਗਾ।
ਕੋਈ ਰਿਕਵਰੀ, ਕੋਈ ਵੈਪਨ ਜਾਂ ਕਿਸੇ ਚੀਜ਼ ਦੀ ਰਿਕਵਰੀ ਹੋਈ ਹੈ?
ਨਹੀਂ, ਉਹਨਾਂ ਤੋਂ ਮੋਬਾਈਲ ਫੋਨ ਵਗੈਰਾ ਜਿਹੜੇ ਉਹਨਾਂ ਨੇ ਜਿਹਦੇ ਨਾਲ ਕਾਲ ਕਰਕੇ ਉਹ ਅਸੀਂ ਰਿਕਵਰ ਕਰ ਲਿਆ, ਉਹਦੇ ਲਿੰਕੇਜ ਦੇਖ ਕੇ ਅਸੀਂ ਫਰਦਰ ਐਸਟੈਬਲਿਸ਼ ਕਰਾਂਗੇ। ਅਜਿਹਾ ਕੋਈ ਗੱਲ ਨਹੀਂ। ਜਿਹੜੇ ਇਸ ਪਰਿਵਾਰ ਦੇ ਵਿੱਚ ਜਿਹੜੀ Robbery ਹੋਈ ਆ, ਉਹਨਾਂ ਦੇ ਤਾਂ ਬੱਚੇ ਦੇ ਬਾਲ ਉਹ ਨਾਲ ਹੀ ਰਹਿੰਦੇ ਸੀ, ਉਹਨਾਂ ਦਾ ਪਰਿਵਾਰ ਦੇ ਨਾਲ ਰਹਿੰਦੇ ਸੀ। ਉਹ ਸਿਰਫ ਇੱਕ ਉਹਨਾਂ ਦਾ ਜਿਹੜਾ ਆਪਦਾ ਧਨ ਦੌਲਤ ਆ, ਉਹਨਾਂ ਨੂੰ ਸੰਭਾਲ ਕੇ ਅਸੀਂ ਚਾਹਾਂਗੇ ਵੀ ਹੁਣ ਇੰਨਾ ਸੋਨਾ, ਇੰਨਾ ਪੈਸਾ ਇਹ ਆਪਣੇ ਘਰਾਂ 'ਚ ਰੱਖਣਾ ਉਹ ਵਾਜਬ ਨਹੀਂ ਹੈਗਾ। ਜਦੋਂ ਬੈਂਕਿੰਗ ਸਹੂਲਤਾਂ ਹੈਗੀਆਂ ਨੇ, ਜੇ ਇੰਨਾ Cash ਆ ਜਾਂ ਹੋਰ ਆ, ਉਹ ਬੈਂਕਾਂ 'ਚ ਰੱਖਣਾ ਚਾਹੀਦਾ, ਨੰਬਰ 1। ਨੰਬਰ 2, ਕਿਸੇ ਵੀ ਆਪਣੇ ਡੋਮੈਸਟਿਕ, ਭਾਵੇਂ ਸਰਵੈਂਟ ਆ, ਭਾਵੇਂ ਡਰਾਈਵਰ ਆ, ਕੋਈ ਤੁਹਾਡਾ ਸਹਾਇਤਾਕਾਰ ਹੈਗਾ, ਉਹਨਾਂ ਨੂੰ ਆ ਜਿਹੜਾ ਉਹਨਾਂ ਤੋਂ ਇਹ ਚੀਜ਼ ਆ ਜਿਹੜਾ ਗੁਰੇਜ਼ ਕਰਕੇ ਲੁਕੋ ਕੇ ਰੱਖਣਾ ਚਾਹੀਦਾ, ਉਹਨਾਂ ਨੂੰ ਨਾ ਪਤਾ ਲੱਗੇ।